ਨੇ, ਕਿਤੇ ਬੰਦੇ ਦਾ ਇਤਿਹਾਸ ਪੜੋ, ਖੋ ਦਿੱਤਾ ਪੁੱਤ ਮਾਸੂਮ ਉਹਦਾ, ਇਹ ਵੀ ਗੱਲ ਉਸ ਦੀ ਖਾਸ ਪੜੋ।
ਮੂੰਹ ਵਿੱਚ ਕਲੇਜਾ ਪੁੱਤਰ ਦਾ, ਹੋ ਮੂੰਹ ਵਿੱਚ ਕਲੇਜਾ ਪੁੱਤਰ ਦਾ, ਬੰਦਾ ਸਿੰਘ ਸਿਦਕ ਨਿਭਾਉਂਦਾ ਏ। ਗੈਰਤ ਦੀ ਜ਼ਿੰਦਗੀ ਜਿਊਣ ਲਈ ਸਾਨੂੰ ਹੱਸ ਕੇ ਮਰਨਾ ਆਉਂਦਾ ਏ।
ਗੁਰੂ ਦਸਵੇਂ ਵਾਰ ਸਰਬੰਸ ਦਿੱਤਾ, ਧੰਨ ਸਤਿਗੁਰ ਦੀ ਕੁਰਬਾਨੀ। ਕਿੰਜ ਸਿਦਕ ਨਿਭਾਇਆ ਲਾਲਾਂ ਨੇ, ਉਹ ਦੱਸਦੀ ਕੰਧ ਜ਼ਬਾਨੀ।
ਚਮਕੌਰ ਗੜੀ ਵਿੱਚ ਸਿੱਖ ਕੱਲਾ।